ਭਗਵੰਤ ਮਾਨ ਸਰਕਾਰ ਨੇ ਉਹ ਲਾਗੂ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ। ਔਰ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰੋ, ਜੋ ਤੁਹਾਡਾ ਤਨਖਾਹ ਸਕੇਲਾਂ ਦਾ ਰਿਵੀਜ਼ਨ ਦਾ ਜੋ ਬਕਾਇਆ ਖੜਾ ਹੈ, ਜੋ 12.75 ਹਜ਼ਾਰ ਕਰੋੜ ਦੇ ਕਰੀਬ ਬਣਦਾ ਹੈ, ਜੋ 2585 ਕਰੋੜ ਰੁਪਈਆ ਪੰਜਾਬ ਦਾ ਜਿਹੜਾ DA ਦਾ ਖੜਾ ਮੁਲਾਜ਼ਮਾਂ ਦਾ, ਉਹ ਵੀ ਅਸੀਂ ਜਲਦੀ ਦਿਆਂਗੇ। ਪੰਜਾਬ ਦਾ ਖਜ਼ਾਨਾ ਖਾਲੀ ਨਹੀਂ ਕਹਿੰਦੇ, ਪੰਜਾਬ ਦਾ ਖਜ਼ਾਨਾ ਭਰਿਆ ਹੋਇਆ ਹੈ। ਔਰ ਇਹਨਾਂ ਨੇ ਇਹ ਵੀ ਵਾਅਦੇ ਕੀਤੇ ਸੀ ਕਿ ਅਸੀਂ ਆਉਂਦਿਆਂ ਸਾਰ ਜਿਹੜੇ ਮਾਨਯੋਗ ਉੱਚ ਅਦਾਲਤਾਂ ਦੇ ਫੈਸਲੇ ਨੇ, ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ, ਹਾਈ ਕੋਰਟ ਦੇ ਫੈਸਲੇ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਜੋ ਹੋਏ ਨੇ, ਅਸੀਂ ਉਹਨੂੰ ਲਾਗੂ ਕਰਾਂਗੇ। ਇੱਕ ਵੀ ਫੈਸਲਾ ਭਗਵੰਤ ਮਾਨ ਸਰਕਾਰ ਨੇ ਉਹ ਲਾਗੂ ਨਹੀਂ ਕੀਤਾ, ਭਾਵੇਂ ਉਹ 15/1/15 ਦਾ ਫੈਸਲਾ ਹੋਵੇ। 15/1/15 ਦਾ ਜੋ ਪੁਰਾਣੀ ਬਾਦਲ ਸਰਕਾਰ ਲਾਗੂ ਕਰਕੇ ਗਈ ਸੀ ਕਿ ਜਦੋਂ ਵੀ ਕੋਈ ਨਵਾਂ ਮੁਲਾਜ਼ਮ ਭਰਤੀ ਕਰਨਾ ਹੈ ਤਾਂ ਉਹਨੂੰ ਸਿਰਫ ਮੁੱਢਲਾ ਸਕੇਲ ਦੇਣਾ ਹੈ, ਮੁੱਢਲੇ ਸਕੇਲ ਤੋਂ ਬਿਨਾਂ ਉਹਨੂੰ ਕੋਈ ਭੱਤਾ ਨਹੀਂ ਦੇਣਾ, ਉਹਨੂੰ ਕੋਈ DA ਨਹੀਂ ਦੇਣਾ। ਔਰ ਉਹ ਸਾਰਾ ਕੁਝ ਦੋਸਤੋ ਵਾਅਦਾ ਕਰਕੇ ਉਹ ਲਾਗੂ ਨਹੀਂ ਕੀਤਾ। ਉਲਟਾ ਕਰਨ ਵਾਲੇ ਕੀ ਕੀਤਾ? ਉਹਦੇ ਜੋ ਪੰਜਾਬ ਦੀ ਹਾਈ ਕੋਰਟ ਨੇ 101 ਤੋਂ ਵੱਧ ਰਿਟ ਪਟੀਸ਼ਨਾਂ ਦੇ ਵਿੱਚ ਉਹਨਾਂ ਨੂੰ ਰੱਦ ਕੀਤਾ ਤੇ 15/1/15 ਦਾ ਜਿਹੜਾ ਨੋਟੀਫਿਕੇਸ਼ਨ ਸੀ ਉਹਨੂੰ ਰੱਦ ਕੀਤਾ, ਪਰ ਭਗਵੰਤ ਮਾਨ ਸਰਕਾਰ ਨੇ ਉਸ ਫੈਸਲੇ ਦੇ ਉਲਟ ਅਪੀਲ ਲਾਈ ਹੈ। ਦੋਸਤੋ, ਇਸੇ ਤਰ੍ਹਾਂ ਹੀ ਇਹਨਾਂ ਨੇ ਇਹ ਆਸ ਖਤਮ ਕਰ ਦਿੱਤੀ ਕਿ ਭਵਿੱਖ ਦੇ ਵਿੱਚ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਬੈਠਾ ਸੀ, ਹੁਣ ਅੱਗੋਂ ਨੂੰ ਸੱਤਵਾਂ ਪੇ ਕਮਿਸ਼ਨ ਦੋਸਤੋ ਬਹਿਣਾ ਨਹੀਂ। 17 ਜੁਲਾਈ 2020 ਨੂੰ ਜੋ ਪੁਰਾਣੀ ਸਰਕਾਰ ਇੱਕ ਪੱਤਰ ਜਾਰੀ ਕਰਕੇ ਗਈ ਸੀ ਕਿ ਜੋ 17 ਜੁਲਾਈ 2020 ਤੋਂ ਬਾਅਦ ਜੋ ਵੱਖੋ ਵੱਖ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਹੋਏਗੀ, ਉਹ ਸਿਰਫ ਜਿਹੜੀ ਭਰਤੀ ਹੈ ਉਹ ਕੇਂਦਰੀ ਸਕੇਲਾਂ 'ਚ ਲਾਗੂ ਹੋਏਗੀ। ਉਹ ਪੱਤਰ ਅਜੇ ਵਾਪਸ ਨਹੀਂ ਲਿਆ। ਇਸ ਕਰਕੇ ਪੰਜਾਬ ਦੇ ਵਿੱਚ ਦੋਸਤੋ ਬਹੁਤ ਵੱਡਾ ਰੋਸ ਫੈਲ ਰਿਹਾ ਹੈ। ਪੰਜਾਬ ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ, ਮੇਰੇ ਸਾਥੀ ਦੱਸ ਗਏ ਸੀ, ਇਹ ਭਗਵੰਤ ਮਾਨ ਸਰਕਾਰ ਅਜੇ ਉਹ ਟਸ ਤੋਂ ਮਸ ਨਹੀਂ ਹੋ ਰਹੀ। ਸਾਂਝੇ ਫਰੰਟ ਦੀਆਂ ਐਡੀਆਂ ਵੱਡੀਆਂ ਵੱਡੀਆਂ ਰੈਲੀਆਂ, ਭਾਵੇਂ ਉਹ ਜ਼ਿਲ੍ਹਾ ਪੱਧਰ ਦੀਆਂ ਰੈਲੀਆਂ ਹੋਣ, ਭਾਵੇਂ ਉਹ ਜ਼ੋਨਲ ਪੱਧਰ ਦੀਆਂ ਰੈਲੀਆਂ ਹੋਣ, ਆਪਾਂ ਤਾਜ਼ੇ ਤੌਰ ਤੇ ਪੰਜਾਬ ਦੇ ਚਾਰ ਕੈਬਨਿਟ ਮੰਤਰੀਆਂ ਦੀਆਂ ਕੋਠੀਆਂ ਅੱਗੇ ਵੱਡੇ ਵੱਡੇ ਰੋਸ ਮੁਜ਼ਾਹਰੇ ਕਰਕੇ ਆਪਣੀਆਂ ਮੰਗਾਂ ਦੇ ਮੰਗ ਪੱਤਰ, ਯਾਦ ਪੱਤਰ ਉਹਨਾਂ ਮੰਤਰੀਆਂ ਨੂੰ ਦੇ ਕੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।